ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਬਾਣੀ
ਸਾਹਿਬ ਜੀ ਦੀ ਬਾਣੀ
ਰੱਬੀ ਬਾਣੀ ਹੈ।
ਰੱਬੀ ਬਾਣੀ ਹੈ।
ਤੁਸੀਂ ਹੁਣ ਬੋਲਿਓ ਨਾ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਇਹ ਰੱਬ ਹੈ ਬਾਣੀ। ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕਹਿੰਦੇ ਰੱਬ ਨੂੰ। ਰੱਬ ਦੇ ਘਰ ਦੀ ਬਾਣੀ ਹੈ, ਜੇ ਰੱਬ ਦੇ ਘਰ ਦੀਆਂ ਗੱਲਾਂ ਹੈ, ਸਿੱਧੀਆਂ ਰੱਬ ਨਾਲ ਗੱਲਾਂ। ਅਸੀਂ ਇਹ ਬਾਣੀ ਪੜ੍ਹਨੀ ਸਿੱਖਣੀ। ਜੇ ਪਹਿਲਾਂ ਨਹੀਂ ਪੜ੍ਹੀ, ਹੁਣ ਪੜ੍ਹੀਏ, ਠੀਕ ਹੈ? ਤੁਹਾਨੂੰ ਮੈਂ ਹੌਲੀ ਹੌਲੀ ਪੜ੍ਹਾਵਾਂਗਾ, ਤੁਸੀਂ ਨਾਲ ਨਾਲ ਸਾਰਿਆਂ ਨੇ ਬੋਲਣਾ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਹਿਲੀ ਬਾਣੀ ਹੈ, ਉਹਦਾ ਨਾਮ ਹੈ ਜਪਜੀ ਸਾਹਿਬ। ਕਿਆ ਨਾਮ ਹੈ?
ਜਪਜੀ ਸਾਹਿਬ।
ਹਾਂਜੀ, ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਹੈ। ਕਿਹਦੀ ਹੈ ਜੀ?
ਗੁਰੂ ਨਾਨਕ ਦੇਵ ਜੀ।
ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਠੀਕ ਹੈ ਜੀ। ਤੇ ਹੁਣ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪੜ੍ਹਨਾ। ਸਭ ਤੋਂ ਪਹਿਲਾਂ ਮੂਲ ਮੰਤਰ ਹੈ। ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ 33 ਵਾਰੀ ਮਹਾਰਾਜ ਨੇ ਹੋਰ ਰਾਗਾਂ ਦੇ ਉੱਤੇ ਵੀ ਲਿਖਿਆ ਹੈ। ਤੇ ਹੁਣ ਪੜ੍ਹੋ ਧਿਆਨ ਦੇ ਨਾਲ। ਇੱਕ ਓੰਕਾਰ।
ਇੱਕ ਓੰਕਾਰ।
ਓੰ ਕਰਨਾ, ਠੀਕ ਹੈ? ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ।
ਸੈਭੰ।
ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਪ੍ਰਸਾਦ ਕਹਿਣਾ, ਪ੍ਰਸ਼ਾਦ ਨਹੀਂ ਕਹਿਣਾ। ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਜਪ ਹੈ ਬਾਣੀ ਦਾ ਨਾਮ, ਜਿਹਨੂੰ ਅਸੀਂ ਜਪਜੀ ਸਾਹਿਬ ਸਤਿਕਾਰ ਵਿੱਚ ਕਹਿੰਦੇ, ਠੀਕ ਹੈ? ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ।
ਨਾਨਕ।
ਹੋਸੀ ਭੀ ਸੱਚ।
ਹੋਸੀ ਭੀ ਸੱਚ।
ਇੱਥੇ ਮਹਾਰਾਜ ਨੇ ਇੱਕ ਨੰਬਰ ਪਾਤਾ। ਇਹ ਸ਼ਲੋਕ ਹੈ ਰੱਬ ਦੀ ਸਿਫਤ ਵਿੱਚ। ਜਪਜੀ ਸਾਹਿਬ ਦੀਆਂ 38 ਪੌੜੀਆਂ ਏ। ਕਿੰਨੀਆਂ ਪੌੜੀਆਂ ਏ?
38।
ਪਹਿਲਾਂ ਇਹ ਸ਼ਲੋਕ ਹੈ ਆਦ ਸੱਚ ਵਾਲਾ, ਬਾਅਦ ਵਿੱਚ ਸ਼ਲੋਕ ਫੇਰ ਹੈ ਪਵਨ ਗੁਰੂ ਪਾਣੀ ਪਿਤਾ ਵਾਲਾ, ਠੀਕ ਹੈ? ਹੁਣ ਅਸੀਂ ਪਹਿਲੀ ਪੌੜੀ ਦਾ ਪਾਠ ਕਰਨ ਲੱਗੇ। ਸੋਚੈ।
ਸੋਚੈ।
ਸੋਚ ਨਾ ਹੋਵਈ।
ਸੋਚ ਨਾ ਹੋਵਈ।
ਜੇ ਸੋਚੀ ਲੱਖ ਵਾਰ।
ਜੇ ਸੋਚੀ ਲੱਖ ਵਾਰ।
ਚੁੱਪੈ।
ਚੁੱਪੈ।
ਚੁੱਪ ਨਾ ਹੋਵਈ।
ਚੁੱਪ ਨਾ ਹੋਵਈ।
ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਰਹਾ ਲਿਵ ਤਾਰ।
ਭੁੱਖਿਆਂ।
ਭੁੱਖਿਆਂ।
ਭੁੱਖ ਨਾ ਉਤਰੀ।
ਭੁੱਖ ਨਾ ਉਤਰੀ।
ਜੇ ਬੰਨਾ ਪੁਰੀਆਂ ਭਾਰ।
ਜੇ ਬੰਨਾ ਪੁਰੀਆਂ ਭਾਰ।
ਸਹਸ ਸਿਆਣਪਾਂ ਲੱਖ ਹੋਏ।
ਸਹਸ ਸਿਆਣਪਾਂ ਲੱਖ ਹੋਏ।
ਤਾਂ ਇੱਕ ਨਾ ਚੱਲੈ ਨਾਲ।
ਤਾਂ ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਤੁੱਟੈ ਪਾਲ।
ਕਿਵ ਕੂੜੈ ਟੁੱਟੇ ਪਾਲ।
ਕਿਵ ਕੂੜੈ ਤੁੱਟੈ ਪਾਲ।
ਕਿਵ ਕੂੜੈ ਟੁੱਟੇ ਪਾਲ।
ਜੇ ਇੱਕ ਲਾਮ ਹੋਵੇ ਟੁੱਟੇ ਕਹਿਣਾ, ਪਰ ਇੱਥੇ ਦਲਾਮ ਹੈ, ਤੁੱਟੈ ਕਹਿਣਾ। ਠੀਕ ਹੈ, ਤੁੱਟੈ। ਕਿਵ ਕੂੜੈ ਤੁੱਟੈ ਪਾਲ।
ਕਿਵ ਕੂੜੈ ਟੁੱਟੇ ਪਾਲ।
ਹੁਕਮ ਰਜ਼ਾਈ ਚੱਲਣਾ।
ਹੁਕਮ ਰਜ਼ਾਈ ਚੱਲਣਾ।
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਇੱਕ ਪੌੜੀ ਹੋ ਗਈ, ਇੱਕ ਨੰਬਰ ਲਿਖਤਾ ਕਿ ਮਹਾਰਾਜ ਨੇ, ਇੱਕ ਪੌੜੀ ਦਾ ਪਾਠ ਹੋ ਗਿਆ। ਠੀਕ ਹੈ, ਇੱਕ ਪੌੜੀ ਹੋਰ ਪੜ੍ਹ ਲੈਂਦੇ ਹਾਂ, ਬਾਕੀ ਹੌਲੀ ਹੌਲੀ ਪੜਾਂਗੇ। ਹੁਕਮੀ ਹੋਵਨ ਆਕਾਰ।
ਹੁਕਮੀ ਹੋਵਨ ਆਕਾਰ।
ਹੁਕਮ ਨਾ ਕਹਿਆ ਜਾਈ।
ਹੁਕਮ ਨ ਕਹਿਆ ਜਾਈ।
ਹੁਕਮੀ ਹੋਵਨ ਜੀ।
ਹੁਕਮੀ ਹੋਵਨ ਜੀ।
ਹੁਕਮ ਮਿਲੈ ਵਡਿਆਈ।
ਹੁਕਮ ਮਿਲੈ ਵਡਿਆਈ।
ਹੁਕਮੀ ਉੱਤਮ ਨੀਚ।
ਹੁਕਮੀ ਉੱਤਮ ਨੀਚ।
ਹੁਕਮ ਲਿਖ।
ਹੁਕਮ ਲਿਖ।
ਦੁੱਖ ਸੁਖ ਪਾਈਐ।
ਦੁੱਖ ਸੁਖ ਪਾਈਐ।
ਇਕਨਾ ਹੁਕਮੀ ਬਖਸ਼ੀਸ਼।
ਇਕਨਾ ਹੁਕਮੀ ਬਖਸ਼ੀਸ਼।
ਇਕ ਹੁਕਮੀ ਸਦਾ ਭਵਾਈਐ।
ਇਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ।
ਹੁਕਮੈ ਅੰਦਰ ਸਭ ਕੋ।
ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨ ਕੋਏ।
ਨਾਨਕ ਹੁਕਮੈ ਜੇ ਬੁੱਝੈ।
ਨਾਨਕ ਹੁਕਮੈ ਜੇ ਬੁਝੈ।
ਹੁਕਮੈ ਜੇ ਬੁੱਝੈ।
ਹੁਕਮੈ ਜੈ ਬੁਝੈ।
ਜੇ ਹੁਕਮੈ ਜੇ ਬੁੱਝੈ।
ਹੁਕਮੈ ਜੇ ਬੁਝੈ।
ਤਾਂ ਹਉਮੈ ਕਹੈ ਨਾ ਕੋਏ।
ਤਾਂ ਹਉਮੈ ਕਹੈ ਨ ਕੋਏ।
ਠੀਕ ਹੈ, ਦੋ ਪੌੜੀਆਂ ਦਾ ਪਾਠ ਤੁਹਾਨੂੰ ਕਰਾਇਆ, ਕੱਲ੍ਹ ਨੂੰ ਤੁਹਾਡੇ ਕੋਲੋਂ ਸੁਣਾਂਗੇ, ਫਿਰ ਅੱਗੇ ਪੜ੍ਹਾਵਾਂਗੇ। ਬਾਣੀ ਪੜ੍ਹੋ, ਪਿਆਰ ਨਾਲ ਪੜ੍ਹੋ। ਮਹਾਰਾਜ ਨੇ ਤੁਹਾਨੂੰ ਪੜ੍ਹਾਈ ਵਿੱਚ ਸਭ ਪਾਸੇ ਤੁਹਾਡੀ ਮਦਦ ਕਰਨੀ, ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਬਾਣੀ ਪੜ੍ਹ ਕੇ ਆਉਂਦੀਆਂ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।